ਵੀਰ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਸ਼ਾਮ ਨੂੰ ਉਹਦੇ ਨਾਲ ਹੀ ਬੈਠ ਜਾਂਦਾ ਜੱਸ ਨਾਲ ਹੀ। ਤੇ ਤੇਰਾ ਮੈਂ ਕਿਹਾ ਲੱਗਿਆ।
ਨਹੀਂ ਜੀ, ਨਹੀਂ।
ਹਾਂ, ਮੈਂ ਆ ਜਾਣਾ ਫਿਰ ਉੱਥੇ।
ਠੇਕੇਦਾਰ, ਬਾਕੀ ਠੇਕੇਦਾਰ ਉੱਥੇ ਮੰਡੀ ਦਾ ਲਾਈ ਜਾਂਦੇ ਆ, ਰੋਟੀ ਟੁੱਕ ਸਾਰਾ ਕੁਝ ਬੰਦ ਕਰਤਾ ਉਹਨਾਂ ਨੇ। ਰਾਹ ਦਾ ਵੀ ਬੁਰਾ ਹਾਲ ਆ। ਬਾਕੀ ਉੱਥੇ ਜਿਹੜੇ ਮੰਨ ਕੇ ਚੱਲ ਬੰਦੇ ਆਉਂਦੇ ਆ, ਕੋਈ ਮਾਂ ਪਿਓ ਦੋਨੋਂ ਪਿਓ ਪੁੱਤ ਵੀ ਆ ਜਾਂਦੇ ਆ, ਉੱਥੇ ਕੋਈ ਸ਼ਰਮ ਸ਼ਾਕ ਨਹੀਂ, ਇਹ ਪੁੱਠਾ ਸਿੱਧਾ ਵੀ ਬੋਲਦੇ ਆ। ਤੇ ਬਾਕੀ ਇੱਕ ਬਜ਼ੁਰਗ ਆ ਪਤਾ ਨਹੀਂ ਕਿੱਥੋਂ, ਉਹਦੇ ਮੰਨ ਕੇ ਚੱਲ ਲੱਪੜ ਲੁੱਪੜ ਵੀ ਮਾਰਿਆ ਇਹਨਾਂ ਨੇ। ਕੋਈ ਪਰਚੀ ਪੁਰਚੀ ਗੁੰਮ ਗਈ, ਹੁਣ ਮੰਡੀ 'ਚ ਮਾਲ ਪਸ਼ੂ ਵੇਚਦਾ ਬੰਦੇ ਦੀ ਪਰਚੀ ਗੁੰਮ ਵੀ ਜਾਂਦੀ ਆ। ਉੱਥੇ ਠੇਕੇਦਾਰਾਂ ਨੇ ਉਹਦੀ ਬਾਹਲੀ ਬੇਅਦਬੀ ਕੀਤੀ ਵਿਚਾਰੇ ਦੀ। ਬੱਕਰੀਆਂ ਗੱਡੀ 'ਚੋਂ ਲਹਾਈਆਂ, ਫਿਰ ਗਿਣੀਆਂ, ਫਿਰ ਉਹ ਤੋਂ ਦੁਬਾਰੇ ਪੈਸੇ ਲੈਤੇ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ, ਇਹ ਠੇਕੇਦਾਰੀ ਸਿਸਟਮ ਖਤਮ ਹੋਣਾ ਚਾਹੀਦਾ। ਜੇ ਮੰਨ ਕੇ ਚੱਲੋ ਇਹ ਮੰਡੀਆਂ ਵਾਲਾ ਸਿਸਟਮ, ਬੱਕਰੀਆਂ ਦੀ ਮੰਡੀਆਂ ਬੰਦ ਹੁੰਦੀਆਂ, ਜਿਹੜਾ ਹੁਣ ਮੰਨ ਕੇ ਚੱਲੋ 5-7 ਹਜ਼ਾਰ ਬੰਦਾ ਸਾਡੇ ਏਰੀਏ ਦੇ ਵਿੱਚੋਂ ਹੀ ਬੱਕਰੀਆਂ ਦਾ ਕੰਮ ਕਰਦਾ, ਠੀਕ ਆ, ਨਵੇਂ ਮੁੰਡੇ ਵੀ ਕਰਦੇ ਆ, ਬਜ਼ੁਰਗ ਵੀ ਕਰਦੇ ਆ, ਜਿਨ੍ਹਾਂ ਦੇ ਘਰ ਚੱਲਦੇ ਆ, ਉਹ ਸਾਰੇ ਬੰਦੇ ਮੰਨ ਕੇ ਚੱਲੋ ਉਹਨਾਂ ਦੇ ਇੱਕ ਸਿਸਟਮ ਖੜ ਗਏ। ਬੰਦੇ ਸਟ੍ਰੈਸ 'ਚ ਆ ਕੇ, ਸਟ੍ਰੈਸ 'ਚ ਆ ਕੇ ਕੀ ਕਰਨਗੇ? ਨਸ਼ੇ ਕਰਨਗੇ, ਲੁੱਟ ਖੋਹ ਕਰਨਗੇ, ਜਾਂ ਮੰਨ ਕੇ ਚੱਲੋ ਕਿਸੇ ਨਾਲ ਲੜਨ ਭਿੜਨਗੇ। ਇਹ ਮੰਨ ਕੇ ਚੱਲ ਜੇ ਕਿੱਤੇ ਖਤਮ ਹੁੰਦੇ ਆ, ਨਸ਼ੇ ਨੂੰ ਹੋਰ ਪ੍ਰਮੋਟ ਹੁੰਦਾ ਨਸ਼ਾ। ਕਿੱਥੇ ਤਾਂ ਇੱਕ ਸਾਈਡ ਤੇ ਤਾਂ ਇਹ ਨਸ਼ੇ ਬੰਦ ਕਰੀ ਜਾਂਦੇ ਆ, ਘਰ ਢਾਹੀ ਜਾਂਦੇ ਆ ਲੋਕਾਂ ਦੇ, ਇੱਕ ਸਾਈਡ ਤੇ ਰੁਜ਼ਗਾਰ ਬੰਦ ਕਰਕੇ ਆਹ ਨਵੀਂ ਮੰਡੀਰ ਉਹ ਦੁਬਾਰੇ ਲਹਿਰ ਉੱਠੂ ਨਸ਼ੇ ਦੀ। ਕਿੱਥੇ ਹੁਣ ਮੰਨ ਕੇ ਚੱਲ 5-700 ਮੁੰਡਾ ਮੰਡੀ ਦੇ ਉੱਤੇ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, 5-700 ਮੁੰਡਾ ਨਵਾਂ ਆਉਂਦਾ ਮੰਡੀ ਤੇ। ਬੱਕਰੀਆਂ ਜਿਹੜੇ ਘਰੇ ਫਾਰਮ ਖੋਲੀ ਜਾਂਦੇ ਆ ਜਾਂ ਕੋਈ 5, 7, 10 ਊਂ ਰੱਖੀ ਬੈਠਾ।
ਸਰਕਾਰ ਤਾਂ ਕਹਿੰਦੀ ਰੁਜ਼ਗਾਰ ਦੇਵਾਂਗੇ, ਇਹ ਬੰਦ ਹੋ
ਹਾਂ ਸਰਕਾਰ ਕਹਿੰਦੀ ਰੁਜ਼ਗਾਰ, ਇੱਕ ਸਾਈਡ ਤੇ ਕਹਿੰਦੇ ਰੁਜ਼ਗਾਰ ਦਿੰਦੇ ਆ, ਲੋਨ ਦਿੰਦੇ ਆ, ਇੱਕ ਸਾਈਡ ਤੇ ਮੰਡੀਆਂ ਹੀ ਬੰਦ ਕਰੀ ਜਾਂਦੇ ਆ। ਹੁਣ ਇੱਕ ਅਣਜਾਣ ਬੰਦਾ, ਹੁਣ ਮੰਨ ਗਿਆ ਹਰੇਕ ਬੰਦੇ ਕੋਲੇ ਗਾਹਕ ਨਹੀਂ ਹੈਗਾ, ਨਾ ਕੋਈ ਮਹਾਰਾਸ਼ਟਰ ਦਾ, ਨਾ ਕੋਈ ਐਮਪੀ ਦਾ, ਕੋਈ ਅਣਜਾਣ ਬੰਦੇ ਕੋਲੇ ਕੀ ਸਿਸਟਮ ਆ? ਆਪਾਂ ਆਪਦੇ ਚਾਰ ਪਸ਼ੂ ਗੱਡੀ ਤੇ ਚੜਾਵਾਂਗੇ, ਮੰਡੀ ਤੇ ਲੈ ਜਾਵਾਂਗੇ, ਵੇਚ ਆਵਾਂਗੇ। ਹੁਣ ਜਿਹੜੇ ਮੰਨ ਕੇ ਚੱਲ ਪੁਰਾਣੇ ਬਰੀਡਰ ਆ ਜਾਂ ਪੁਰਾਣੇ ਬੰਦੇ ਕੰਮ ਕਰੀ ਜਾਂਦੇ ਆ 20-20 ਸਾਲ ਦੇ, ਉਹਨਾਂ ਕੋਲ ਤਾਂ ਗਾਹਕ ਸਿੱਧਾ ਆਉਂਦਾ। ਜਿਹੜੇ ਹੁਣ ਸਾਡੇ ਵਰਗੇ ਨਵੇਂ ਬੰਦੇ ਲੱਗੇ ਆ, ਉਹਨਾਂ ਕੋਲੇ ਪੁਰਾਣਾ ਗਾਹਕ, ਉਹ ਬਾਹਰਲਾ ਗਾਹਕ ਹੈ ਹੀ ਨਹੀਂ। ਹੁਣ ਡਾਕਟਰ ਬਲਵਿੰਦਰ ਨੇ ਮੰਨ ਕੇ ਚੱਲ ਬਾਹਰਲੇ ਬੰਦਿਆਂ ਨਾਲ ਵੀ ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ, ਗਰੀਬ ਬੰਦਿਆਂ ਨੂੰ ਮਿਲਾਇਆ, ਗਾਹਕ ਆਉਣ ਲੱਗ ਗਿਆ, ਬਾਹਰੋਂ ਗਾਹਕ ਵੀ ਆਉਂਦਾ। ਉੱਥੇ ਜਿਹੜੀ 10,000 ਦੀ ਬੱਕਰੀ ਘਰੇ ਵਿਕਦੀ ਸੀ ਸਾਡੀ, ਉੱਥੇ 20-25 ਹਜ਼ਾਰ ਦੀ ਵਿਕਣ ਲੱਗ ਗਈ। ਸਾਰੇ ਬੰਦੇ ਸੌਖੀ ਰੋਟੀ ਖਾਣ ਲੱਗ ਗਏ। ਅਸਲ ਪਤਾ ਸਿਸਟਮ ਕੀ ਹੈ ਜੀ? ਇਹਨਾਂ ਨੇ ਪੰਜਾਬ ਨੂੰ ਖਤਮ ਕਰਨ ਤੇ ਤੁਲੇ ਵੇ ਆ। ਪੰਜਾਬ ਖਤਮ ਕਰਨਾ, ਕਿਸੇ ਲੋਟ ਮਰਜ਼ੀ ਕਰ ਦੇਣਾ। ਪਹਿਲਾਂ ਨਸ਼ਾ, ਮਾਗਰੀ ਦਾ ਨਸ਼ਾ, ਹੁਣ ਭਗਵੰਤ ਮਾਨ ਕਹਿੰਦਾ ਵੀ ਮੈਂ ਨਸ਼ਾ ਬੰਦ ਕਰ ਦੂੰ, ਨਸ਼ਾ ਬੰਦ ਕਰ ਦੂੰ। ਜੇ ਲੋਕਾਂ ਦੇ ਰੁਜ਼ਗਾਰ ਖੋਹ ਲਏ, ਨਸ਼ਾ ਬੰਦ ਕਿਵੇਂ ਹੋਊਗਾ? ਵੱਧ ਕਰਨ ਲੱਗਣਗੇ ਸਮਾਂ ਦੀ। ਜਿੱਥੇ ਕੋਈ ਵੀ ਬੰਦਾ, ਹੁਣ ਕਬੂਤਰ ਕੁੱਕੜਾਂ ਤੇ ਲਾ ਲਓ, ਕਬੂਤਰ ਕੁੱਕੜਾਂ ਦਾ ਸ਼ੌਂਕ ਸੀ, ਮੁੰਡੇ ਕਰੀ ਜਾਂਦੇ ਸੀ ਆਪਦੀ ਬਾਜੀ ਤੇ, ਕਿਸੇ ਨੇ ਬਦਾਮ ਪਾ ਲਏ, ਕਿਸੇ ਨੇ ਕੁਛ ਕਰ ਲਿਆ, ਹੋਰ ਪਾਸੇ ਧਿਆਨ ਹੀ ਨਹੀਂ ਸੀ, ਆਪਦੇ ਜਾਨਵਰਾਂ 'ਚ ਧਿਆਨ ਸੀ। ਜੇ ਕੋਈ ਹੁਣ ਬੱਕਰੀਆਂ ਰੱਖਦਾ, ਉਹਦੇ 'ਚ ਵੀ ਆਪਦੇ ਜਾਨਵਰਾਂ 'ਚ ਧਿਆਨ ਆ।
ਠੀਕ ਆ, ਉਹ ਨਸ਼ੇ ਵੱਲ ਉਹਦਾ ਧਿਆਨ ਹੀ ਹੈ ਨਹੀਂ। ਜਦੋਂ ਸਾਰੇ ਬੰਦੇ ਵਿਹਲੇ ਹੋ ਗਏ, ਵਿਹਲੇ ਹੋ ਕੇ ਕੀ ਕਰਨਗੇ? ਨਸ਼ੇ ਹੀ ਕਰਨਗੇ, ਜਾਂ ਲੜਨਗੇ ਜਾਂ ਨਸ਼ੇ ਕਰਨਗੇ, ਲੁੱਟ ਖਸੁੱਟਾਂ ਕਰਨਗੇ। ਕਿੱਥੇ ਤਾਂ ਕੋਈ ਨਸ਼ੇੜੀ ਬੰਦੇ ਸੀਗੇ, ਬਹੁਤ ਬੰਦੇ ਇਹੋ ਜਿਹੇ ਹੈਗੇ ਆ ਬਾਈ, ਮੇਰੀ ਨਿਗਾਹ 'ਚ ਆ, ਮੈਂ ਮਿਲਾ ਸਕਦਾ, ਜਿਹੜੇ ਬੰਦੇ ਚਿੱਟਾ ਲਾਉਂਦੇ ਸੀ, ਉਹਨਾਂ ਨੇ ਬੱਕਰੀਆਂ ਭੇਡਾਂ ਦਾ ਕੰਮ ਕਰ ਲਿਆ ਆਪਦਾ, ਉਹ ਆਪਦੇ ਕੰਮ 'ਚ ਰੁੱਝ ਗਏ। ਮੰਡੀ ਤੇ ਆਉਂਦੇ ਆ, 5-7 ਹਜ਼ਾਰ, 10,000 ਰੁਪਇਆ, 20,000 ਰੁਪਇਆ ਬਣਾਉਂਦੇ ਆ, ਮਾਂ ਪਿਓ ਵੀ ਉਹਨਾਂ ਦੇ ਖੁਸ਼ ਆ। ਜੇ ਉਹ ਬੰਦੇ ਹੁਣ ਵਿਹਲੇ ਕਰਤੇ, ਵਿਹਲੇ ਹੋਣ ਤੋਂ ਬਾਅਦ ਉਹ ਕੀ ਕਰਨਗੇ? ਨਸ਼ੇ ਕਰਨਗੇ, ਲੁੱਟਾਂ ਖੋਹਾਂ ਕਰਨਗੇ, ਲੁੱਟਾਂ ਖੋਹਾਂ ਵੱਲ ਹੀ ਜਾਣਗੇ। ਮੇਰੀ ਸਰਕਾਰ ਮੂਹਰੇ, ਭਗਵੰਤ ਮਾਨ ਸਾਹਿਬ ਮੂਹਰੇ ਬੇਨਤੀ ਆ ਵੀ ਆਹ ਸਾਡੇ ਕੰਮਾਂ ਨੂੰ ਨਾ ਖੋਹੋ ਤੇ ਆਉਣ ਵਾਲਾ ਜਿਹੜਾ ਮੂਹਰੇ ਸਿਸਟਮ ਆ, ਫੇਰ ਦੁਬਾਰੇ ਕਹਿਣਗੇ ਇੱਥੇ 84 ਆ ਗਈ ਜੀ, ਇੱਥੇ ਦੰਗੇ ਹੁੰਦੇ ਆ ਜੀ, ਸਿੱਖ ਤੰਗ ਕਰਦੇ ਆ ਜੀ, ਸਿੱਖ ਡੰਡੇ ਚੱਕਦੇ, ਇੱਥੇ ਖਾਲਿਸਤਾਨ ਦੇ ਨਾਅਰੇ ਲਾਉਂਦੇ ਆ, ਫਿਰ ਇਹ ਸਭ ਕੁਝ ਦੁਬਾਰੇ ਹੋਊਗਾ।
ਜੀ, ਨਜ਼ਦੀਕ ਬਾਜਾਖਾਨਾ, ਮੇਰਾ ਨਾਮ ਬਿੱਟੂ ਬਾਜਵਾ।
ਕੀ ਗੱਲ ਹੋਈ ਅੱਜ ਜਿਹੜੇ ਇੱਥੇ ਇਕੱਠੇ ਹੋ ਕੇ ਮਿਲਣ ਆਏ ਹੋ?
ਇਕੱਠੇ ਹੋ ਕੇ ਮਿਲਣਾ ਜੀ, ਪਿਛਲੀ ਮੰਡੀ ਸਾਡੀ ਜਾਣੀ ਵੱਡੀ ਮੰਡੀ ਇਹੀ ਹੈ ਤੁੰਗ ਵਾਲੀ, ਡਾਕਟਰ ਮਾਨ ਦੀ। ਇੱਥੋਂ ਅਸੀਂ ਸਾਰੇ ਬੰਦੇ ਕਿੱਤੇ ਲੱਗੇ ਹੋਏ ਆ। ਮੈਂ ਆ ਮੰਡੀ ਲਾਉਣਾ ਸੇਠਾ ਸਿੰਘ ਵਾਲੇ, ਲੰਗਰ ਪਾਣੀ ਦਿੰਦੇ ਆ, ਸਾਰੇ ਪ੍ਰਬੰਧ ਦਿੰਦੇ ਆ ਜੀ, ਅਸੀਂ ਕੋਈ ਖਰਚਾ ਨਹੀਂ ਲੈਂਦੇ ਗੇ। ਕਿਉਂ ਨੇੜੇ ਦੇ ਲੋਕ ਆਉਣ, ਮੇਰੀ ਗੱਲ ਸੁਣੋ, ਆਹ ਬੰਦਾ ਸਾਈਕਲ ਵਾਲਾ ਜਾਂ ਕੋਈ ਲੇਡੀ ਜਾਂ ਉਹਨੇ ਆਪਦੀ ਬੱਕਰੀ ਵੇਚਣੀ ਆ, ਕੋਈ ਨਗ ਵੇਚਣਾ, ਵਿਚਾਰਾ ਕਿੱਥੇ ਜਾਊਗਾ? ਅੱਜ ਮੈਂ 50 ਕਿਲੋਮੀਟਰ ਚੱਲ ਕੇ ਆਇਆ ਜੀ, ਚੱਲ ਅਸੀਂ ਤਾਂ ਗੱਡੀ ਲਿਆਂਦੀ ਹੈ। ਜਿਹੜੇ ਮਾੜੇ ਬੰਦੇ ਨੇ ਮਾਲ ਵੇਚਣਾ, ਕਿੱਥੇ ਵੇਚੂਗਾ? ਵਪਾਰੀ ਜਾਊਗਾ ਤਾਂ ਘਰੇ ਲੁੱਟ ਕੇ ਲਿਆਊਗਾ, 10,000 ਵਾਲਾ ਮਾਲ 5000 ਨੂੰ ਲਊਗਾ ਤੇ ਗਰੀਬਾਂ ਦੀ ਲੁੱਟ ਹੈ ਜੀ। ਜਿੰਨੀਆਂ ਵੀ ਮੰਡੀਆਂ ਚੱਲਦੀਆਂ, ਸਾਰੀਆਂ ਮੰਡੀਆਂ ਚੱਲਣ। ਜਿੱਥੇ ਕੋਈ ਠੱਗਾ ਠੋਰੀ ਆ, ਉਹ ਬੰਦੇ ਨੂੰ ਬੰਦ ਕਰਾ ਦਿਓ।
ਸਰਕਾਰ ਤਾਂ ਕਹਿੰਦੀ ਰੁਜ਼ਗਾਰ ਦੇਵਾਂਗੇ, ਇਹ ਤਾਂ ਉਸ ਹਿਸਾਬ ਨਾਲ ਬੰਦ ਹੋ ਰਿਹਾ।
ਰੁਜ਼ਗਾਰ ਬੰਦ ਵਾਲਾ ਕੰਮ ਹੀ ਹੈ ਜੀ। ਮੇਰੇ ਕੋਲ ਘੱਟੋ ਘੱਟ 20-25 ਮੁੰਡੇ ਆ ਜਿਹੜੇ ਮੇਰੀ ਮੰਡੀ ਤੇ ਆਉਂਦੇ ਆ। ਨਵੇਂ ਤੋਂ ਨਵਾਂ ਮੁੰਡਾ ਹਰ ਵਾਰੀ, ਅੰਕਲ ਦੋ ਪੱਠਾਂ ਲੈਣੀਆਂ ਯਾਰ, ਅੰਕਲ ਨੂੰ ਝੋਨਾ ਲਾਇਆ ਦੋ ਬੱਕਰੇ ਲੈਣੇ ਆ ਯਾਰ, ਅੰਕਲ ਆਹ ਪੱਠ ਲੈਣੀ ਹੈ ਯਾਰ। ਉੱਥੇ ਉਹਨੂੰ ਕੰਟਰੋਲ ਰੇਟ ਨਾਲ ਚੀਜ਼ ਮਿਲਦੀ ਹੈ। ਤੇ ਜੇ ਬਈ ਧੱਕਾ ਹੋਊ ਤੇ ਚੰਗੇ ਵਪਾਰੀ ਕਰਨਗੇ, ਉਹ ਪੈਸਾ ਬਣਾਉਂਦੇ ਆ। ਹੁਣ ਸਾਨੂੰ ਵੀ ਕਹਿੰਦੇ ਆ 10,000 ਮਹੀਨਾ ਜਾਂ 20,000 ਮਹੀਨਾ ਦਿਓ, ਪਰ ਛੋਟੀਆਂ ਛੋਟੀਆਂ ਮੰਡੀਆਂ ਜਿੱਥੇ 20-20, 50-50 ਬੰਦੇ, ਸਾਡੀ ਲੜਕੀਆਂ ਵੀ ਆ ਜਾਂਦੀਆਂ ਵੀ ਬਾਈ ਜੀ ਸਾਨੂੰ ਦੋ ਬੱਕਰੀਆਂ ਲੈਣੀਆਂ, ਮੇਰੀ ਮੰਮੀ ਨੇ ਭੇਜਿਆ। ਤੇ ਇੱਥੇ ਤਾਂ ਕੋਈ ਪੁੱਛਦਾ ਨਹੀਂ ਬਾਈ, ਬਗਾਨਾ ਬੰਦੇ ਦੀ ਮੇਰੀ ਤੇਰੀ ਇੱਜ਼ਤ ਕੀ ਲੱਗਦੀ ਹੈ ਇੱਥੇ? ਕਿਸੇ ਦਾ ਕੋਈ ਨਹੀਂ ਲੱਗਦਾ, ਕਿਸੇ ਦਾ ਚਾਚਾ, ਕਿਸੇ ਦਾ ਤਾਇਆ, ਕਿਸੇ ਦੀ ਭੂਆ, ਆਂਢ ਗੁਆਂਢ ਆਪਾਂ ਜਾਣਦੇ ਰਹਿੰਦੇ ਜੀ।
ਸੱਤਾ ਚ ਆਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਠੇਕਾ ਸਿਸਟਮ ਬੰਦ ਤੇ ਇਹ ਤਾਂ ਫਿਰ ਠੇਕਾ ਸਿਸਟਮ ਤਾਂ ਇਹ ਮੰਡੀਆਂ 'ਚ ਵੀ ਬੰਦ।
ਬੰਦ ਕਰਾਂਗੇ, ਹਾਂਜੀ। ਠੇਕਾ ਸਿਸਟਮ ਬੰਦ ਕਰਾਂਗੇ। ਹੁਣ ਸਾਡੀਆਂ ਸਾਰੀਆਂ ਮੰਡੀਆਂ ਦੇ ਬੰਦੇ ਗਏ ਆ, ਮੇਰੀ ਮੰਡੀ ਤੇ ਬੈਠੇ ਰਹੇ ਆ। ਮੈਨੂੰ ਅੱਜ ਕਹਿੰਦਾ 10,000 ਮਹੀਨਾ ਦੇ ਦਿਆ ਕਰੋ ਜੀ। 10,000 ਤਾਂ ਸਾਨੂੰ ਨਹੀਂ ਬਣਦਾ, ਦੇਵਾਂਗੇ ਕਿੱਥੋਂ ਅਸੀਂ? ਲੰਗਰ ਲਾਉਂਦੇ ਆ, ਵਧੀਆ ਪ੍ਰਬੰਧ ਦਿੰਦੇ ਆ, ਪਰ ਇੰਨਾ ਵੀ 20 ਕਿਲੋ 25 ਕਿਲੋ ਏਰੀਏ 'ਚ ਮੰਡੀਆਂ ਹੋਣ, ਸਾਰਿਆਂ ਦਾ ਸਿਸਟਮ ਚੱਲੇ
ਕੋਈ। ਜਿਵੇਂ ਸੋਤੋਂ 10,000 ਮੰਗਿਆ ਤਾਂ ਗੁੰਡਾ ਟੈਕਸ ਹੈ ਇੱਕ।
ਉਹੀ ਟੈਕਸ ਹੈ ਜੀ, ਬਿਲਕੁਲ। ਅਸੀਂ ਕਿਹਾ ਦਿਖਾਓ ਜੀ, ਤੁਹਾਡੇ ਕੋਲ ਲਿਖਤ ਹੈਗੀ ਕੋਈ? ਅਸੀਂ ਤਾਂ ਬੰਦੇ ਹੀ ਨਹੀਂ ਜਾਣਦੇ ਕੌਣ ਹੈ, ਜਿਹੜੇ ਨਵੇਂ ਆਉਂਦੇ ਆ ਜੀ। ਚੰਗੀ ਗੱਡੀ ਹੁੰਦੀ ਆ, ਆ ਕੇ ਬਹਿ ਜਾਂਦੇ ਆ। ਹਾਲਾਂਕਿ ਮੈਂ ਇੱਕ ਵਾਰੀ ਹੋਇਆ, ਮੇਰਾ ਬੇਟਾ ਖੜਾ, ਮੈਂ ਜੀ ਆਹ ਲਓ ਪਰਚੀਆਂ, ਰੋਟੀ ਖਰਚਾ ਮੈਂ ਦੇਊਂਗਾ, ਚਾਹ ਖਰਚਾ ਵੀ ਹਰ ਮੰਡੀ ਤੇ ਦੇ ਦੂੰਗਾ, ਮੈਂ ਦਿੰਦਾ। ਮੈਨੂੰ ਪਹਿਲੇ ਦਿਨੋਂ ਮੇਰੀ ਆਦਤ ਆ ਪੁੰਨ ਦਾਨ ਦੀ। ਵੀ ਪਰਚੀਆਂ ਕੱਢ ਕੇ ਪੈਸੇ ਲੈ ਜਾਇਆ ਕਰੋ ਜੀ, ਪਰ ਮੰਡੀ ਨਾ ਬੰਦ ਕਰੋ। ਆ ਗਰੀਬ ਜਨਤਾ
ਮੰਡੀ ਦੀ ਸੈਟਿੰਗ ਵੀ ਹੋ ਜਾਂਦੀ ਜੀ ਜਦੋਂ
ਸਰਕਾਰ ਤੱਕ ਤੁਸੀਂ ਸਰਕਾਰ ਤੱਕ ਤੁਸੀਂ ਪਹੁੰਚੋਗੇ?
ਨਹੀਂ, ਨਹੀਂ, ਆਹੀ ਸਰਕਾਰ ਤੱਕ ਅਸੀਂ ਪਹੁੰਚਾਂਗੇ ਜੀ।
ਕਿਸੇ ਨੂੰ ਪਹਿਲਾਂ ਕੋਈ ਮੰਗ ਪੱਤਰ ਦਿੱਤਾ ਜਾਂ ਕੋਈ?
ਨਹੀਂ, ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਜੀ। ਉਸ ਤੋਂ ਬਾਅਦ ਸਾਡਾ ਕੀ ਬਣਿਆ ਵੀ ਵੱਡੇ ਤੋਂ ਵੱਡਾ ਸੰਘਰਸ਼ ਕਰਾਂਗੇ, ਇਹਨਾਂ ਭਗਵੰਤ ਮਾਨ ਨੂੰ ਮਿਲਾਂਗੇ ਜੀ, ਉਹਨਾਂ ਮੂਹਰੇ ਬੇਨਤੀ ਕਰਾਂਗੇ, ਬੱਕਰੀ ਪਾਲਕ ਲੈ ਕੇ ਜਾਵਾਂਗੇ, ਦਿਖਾਵਾਂਗੇ ਆਹ ਗਰੀਬ ਦੇਖੋ ਕਿੱਥੇ ਜਾਣਗੇ ਜੀ। ਨਸ਼ੇ।